ਦੋਸਤੋ, ਕਿੱਕਰ ਸਾਡਾ ਇੱਕ ਵਿਰਾਸਤੀ ਰੁੱਖ ਹੈ ਤੇ ਪਰ ਹੌਲੀ ਹੌਲੀ ਇਹਦੀ ਗਿਣਤੀ ਘਟਦੀ ਜਾਂਦੀ ਹੈ। ਜੇ ਕਿਤੇ ਕਿੱਕਰਾਂ ਹੈਗੀਆਂ ਵੀ ਹੈ ਤਾਂ ਉਹਨਾਂ ਨੂੰ ਫੁੱਲ ਲੱਗਦੇ ਆ, ਡੋਡੀਆਂ ਲੱਗਦੀਆਂ ਤੇ ਉਸ ਤੋਂ ਬਾਅਦ ਤੁੱਕੇ ਬਹੁਤ ਘੱਟ ਲੱਗਦੇ ਹੈ। ਤੇ ਇਸ ਵਾਰ ਕੋਈ ਮੌਸਮ ਦਾ ਚੱਕਰ ਹੈਗਾ ਕਿ ਜਿਹੜੀਆਂ ਪੁਰਾਣੀਆਂ ਕਿੱਕਰਾਂ ਨੂੰ ਤੁੱਕੇ ਕਾਫੀ ਤਾਦਾਦ ਦੇ ਵਿੱਚ ਲੱਗੇ ਹੋਏ ਹੈ। ਬਜ਼ੁਰਗ ਜਾਣਦੇ ਨੇ ਕਿ ਤੁੱਕਿਆਂ ਤੋਂ ਅਚਾਰ ਬੜਾ ਵਧੀਆ ਬਣਦਾ ਤੇ ਇਹ ਵੀ ਸਾਡਾ ਇੱਕ ਸੱਭਿਆਚਾਰਕ ਖਾਣਾ ਹੀ ਕਹਿ ਸਕਦੇ ਹਾਂ। ਆਯੁਰਵੈਦ ਦੱਸਦਾ ਵੀ ਕਿੱਕਰ ਦੇ ਸਾਰੀ ਵੈਸੇ ਦੇ ਭਾਗ ਹੈਗੇ ਆ, ਗੂੰਦ ਨੂੰ ਰਲਾ ਕੇ ਖਾਂਦੇ ਨੇ ਲੋਕਾਂ ਨੂੰ। ਤੇ ਜੇ ਕਿਤੇ ਮੂੰਹ ਮਾ ਪੱਕਿਆ ਹੋਣਾ ਤਾਂ ਛੋਟੇ ਹੁੰਦੇ ਉਹਦੀਆਂ ਡੋਡੀਆਂ ਚੱਬ ਲੈਂਦੇ ਸੀ, ਉਹਦੀ ਲੁੰਗ ਚੱਬ ਲੈਂਦੇ ਸੀ। ਦਾਤਣ ਤਾਂ ਕਮਾਲ ਦੀ ਚੀਜ਼ ਸੀ ਦੰਦਾਂ ਲਈ। ਹੁਣ ਸਾਰੀਆਂ ਗੱਲਾਂ ਵਿਸਰ ਗਈਆਂ। ਤੇ ਚਲੋ ਆਪਾਂ ਗੱਲ ਕਰਦੇ ਹਾਂ ਅੱਜ ਤੁੱਕਿਆਂ ਦੀ। ਤੁੱਕਿਆਂ ਦਾ ਅਚਾਰ। ਇਹ ਵੀ ਐਤਕੀ ਕਾਫੀ ਲੱਗੇ ਨੇ ਤੁੱਕੇ, ਨਰਮ ਜਿਹੇ ਤੁੱਕੇ ਹੈ। ਕਿਉਂਕਿ ਮੈਂ ਜਿਹੜੇ ਸਾਹਮਣੇ ਆਈ ਗੱਲ ਉਹੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਹ ਤੁੱਕੇ ਲੱਗੇ ਸੀ, ਉੱਥੋਂ ਤੋੜ ਕੇ ਲਿਆਂਦੇ ਤੇ ਉਹਨਾਂ ਦਾ ਅਚਾਰ ਬਣਾਇਆ। ਖੈਰ, ਇਹ ਸਾਰੇ ਸਾਡੇ ਜਿਹੜੀਆਂ ਮਾਤਾਵਾਂ ਨੇ ਜਾਂ ਬਜ਼ੁਰਗ ਨੇ, ਜਾਣਦੇ ਨੇ ਇਹਦਾ ਅਚਾਰ ਕਿਵੇਂ ਬਣਾਉਣਾ। ਬਸ ਕੀ ਕਰਨਾ ਵੀ ਇਹਨੂੰ, ਹਾਂ, ਆਪਣਾ ਨਰਮ ਜਿਹੇ ਤੁੱਕੇ ਲੈ ਲਓ। ਵੈਸੇ ਤਾਂ ਬਹੁਤਾ ਜ਼ਿਆਦਾ ਕੱਚੇ ਵੀ ਠੀਕ ਨਹੀਂ ਰਹਿੰਦੇ, ਜੇ ਥੋੜ੍ਹੀ ਜਿਹੀ ਇਹਦੇ ਵਿੱਚ ਰਸ ਜਿਹਾ ਬਣ ਜੇ, ਜਿਹਨੂੰ ਪੀਕ ਜਿਹੀ ਕਹਿੰਦੇ ਆ, ਉਹ ਬਣੀ ਹੋਵੇ ਉਦੋਂ ਉਹ ਚੰਗੇ ਰਹਿੰਦੇ ਆ। ਤਾਂ ਇਹਨੂੰ ਲੈ ਲਓ ਧੋ ਕੇ ਸਵਾਰ ਕੇ ਤੇ ਉਸ ਤੋਂ ਬਾਅਦ ਸੁਕਾ ਲਓ। ਸੁਕਾ ਕੇ ਇਹਦੀਆਂ ਥੋੜ੍ਹੇ ਬਟਨ ਜਿਹੇ ਹੁੰਦੇ ਆ, ਦੋ ਦੋ ਤਿੰਨ ਤਿੰਨ ਰੱਖ ਕੇ ਟੁਕੜੇ ਛੋਟੇ ਇੰਚ ਦੇ ਕਰ ਲਓ, ਹੱਥ ਨਾਲ ਟੁੱਟ ਕੇ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਜਿਵੇਂ ਵੀ ਆਪਾਂ ਆਮ ਅਚਾਰ ਪਾਉਂਦੇ ਹਾਂ, ਇਹਦੇ ਵਿੱਚ ਤੇਲ ਗਰਮ ਕਰਕੇ ਉਹਦੇ ਵਿੱਚ ਇਹਨਾਂ ਨੂੰ ਤੜਕ ਕੇ, ਲੂਣ ਮਿਰਚ ਮਸਾਲਾ ਪਾ ਕੇ ਤੇ ਇਹ ਨਾਲ ਦੀ ਨਾਲ ਖਾਣ ਵਾਲੇ ਹੋ ਜਾਂਦੇ ਆ। ਤੇ ਬੜਾ ਹੀ ਮਜ਼ੇਦਾਰ ਅਚਾਰ ਇਹਦਾ ਬਣਦਾ। ਤੇ ਬਾਜ਼ਾਰ ਦੇ ਵਿੱਚੋਂ ਮੇਰਾ ਖਿਆਲ ਨਹੀਂ ਕੋਈ ਬਣਾਉਂਦਾ ਇਹਨੂੰ ਜਾਂ ਕੋਈ ਮਿਲਦਾ ਕਿਤੋਂ, ਤੇ ਇਹ ਆਪਾਂ ਨੂੰ ਬਾਕੀ ਅਚਾਰ ਸਾਰੇ ਮਿਲ ਜਾਂਦੇ ਆ। ਸੋ ਤੁੱਕਿਆਂ ਦਾ ਅਚਾਰ ਜ਼ਰੂਰ ਬਣਾਓ। ਤੇ ਮੈਂ ਕਿਤੇ ਵੀ ਸੁਣ ਰਿਹਾ ਸੀ ਕਿ ਜੇ ਤੁੱਕੇ ਹੈਗੇ ਨੇ ਹੁਣ ਤਾਂ ਉਹਨੂੰ ਸੁਕਾ ਵੀ ਲਿਓ, ਜਿਹੜੇ ਕੁਛ ਰਹਿਣਗੇ ਉਹ ਗੁੱਛੀਆਂ ਕਿੱਕਰਾਂ 'ਤੇ ਰਹਿ ਜਾਂਦੇ ਆ, ਅੱਗੇ ਜਾ ਕੇ ਥੱਲੇ ਡਿੱਗ ਪੈਂਦੇ ਆ। ਸੁਕਾ ਕੇ ਤੇ ਪੰਸਾਰੀ ਤੋਂ ਮਿਲ ਜਾਂਦੇ ਆ, ਇਹਦਾ ਪਾਊਡਰ ਕਰਕੇ ਤੇ ਉਹਦਾ ਘਿਓ ਦੇ ਵਿੱਚ ਪੰਜੀਰੀ ਵਗੈਰਾ ਬਣਾਉਂਦੇ ਨੇ। ਜਿਨ੍ਹਾਂ ਲੋਕਾਂ ਦਾ ਕਹਿੰਦੇ ਗੋਡਿਆਂ ਦੇ ਵਿੱਚ ਗਰੀਸ ਮੁੱਕਿਆ ਹੁੰਦਾ, ਤਾਂ ਉਹਦੇ ਲਈ ਇਹ ਬੜੇ ਮੁਫੀਦ ਦੱਸਦੇ ਨੇ। ਵੈਸੇ ਵੀ ਬੈਬਾਦੀ ਤੋਂ ਬੜੀ ਵਧੀਆ ਚੀਜ਼ ਹੈ। ਸੋ ਉਮੀਦ ਹੈ ਤੁਸੀਂ ਨੇੜੇ ਤੇੜੇ ਨਿਗਾਹ ਮਾਰ ਕੇ ਜਿੱਥੋਂ ਤੁੱਕੇ ਮਿਲਦੇ ਆ ਦਾ ਅਚਾਰ ਬਣਾ ਕੇ ਤੇ ਆਪਣਾ ਤਜਰਬਾ ਸਾਂਝਾ ਕਰੋਗੇ। ਬਹੁਤ ਬਹੁਤ ਧੰਨਵਾਦ।